Shri Varun Sharma IPS SSP Patiala ji ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਮਨਜੀਤ ਸਿੰਘ ਉਪ ਕਪਤਾਨ ਪੁਲਿਸ ਰਾਜਪੁਰਾ ਅਤੇ ਥਾਣਾ ਸਿਟੀ ਦੇ ਐਸਐਚਓ ਕਿਰਪਾਲ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਪਾਰਟੀ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ। ਰਾਤ ਦੇ ਸਮੇਂ ਘਰਾਂ ਦੇ ਵਿੱਚ ਪਾੜ ਲੈ ਕੇ ਮਾਰੂ ਹਥਿਆਰਾਂ ਦੇ ਨਾਲ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਤਿੰਨ ਵਿਅਕਤੀਆਂ ਨੂੰ ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ। ਸੀਨੀਅਰ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਲਿਆ ਕੇ ਦੋ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਸਬ ਇੰਸਪੈਕਟਰ ਰਾਜੇਸ਼ ਕੁਮਾਰ ਦੀ ਟੀਮ ਨੇ ਦਮਨਹੇੜੀ ਫਾਟਕ ਦੇ ਨੇੜੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੀ ਪਛਾਣ ਅਕਸ਼ੇ ਪੁੱਤਰ ਜਿੰਦਰ, ਅਰੁਣ ਪੁੱਤਰ ਪੱਪੀ ਅਤੇ ਰਿਸ਼ੀ ਪੁੱਤਰ ਸੁਦੇਸ਼ ਕੁਮਾਰ ਵਾਸੀ ਮਿਰਚ ਮੰਡੀ ਬੈਕਸਾਈਡ ਪਟੇਲ ਕਾਲਜ ਰਾਜਪੁਰਾ ਵਜੋਂ ਹੋਈ ਹੈ। ਇਹਨਾਂ ਦੇ ਕੋਲੋਂ ਇੱਕ ਰਾਡ, ਇੱਕ ਕੁਹਾੜੀ ਤੇ ਇੱਕ ਬੇਸਬਾਲ ਬੈਟ ਵੀ ਬਰਾਮਦ ਹੋਈ ਹੈ। ਹੁਣ ਇਹਨਾਂ ਦੇ ਖਿਲਾਫ FIR number 117 ਅਧੀਨ 305 BNS ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਅਤੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ। ਅਦਾਲਤ ਨੇ ਤਿੰਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਮਨਜ਼ੂਰ ਕੀਤਾ ਹੈ। ਪੁੱਛਗਿੱਛ ਦੇ ਦੌਰਾਨ ਇਹਨਾਂ ਨੇ ਕਬੂਲਿਆ ਕਿ ਉਹ ਪਹਿਲਾਂ ਵੀ 6 ਕੋਠੀਆਂ ਦੇ ਵਿੱਚ ਪਾੜ ਲੈ ਕੇ ਚੋਰੀਆਂ ਕਰ ਚੁੱਕੇ ਨੇ। ਪੁਲਿਸ ਨੂੰ ਇਹਨਾਂ ਦੇ ਕੋਲੋਂ ਹੋਰ ਵੀ ਬਰਾਮਦਗੀ ਹੋਣ ਦੀ ਉਮੀਦ ਹੈ।
ਸਾਡੇ ਕਈ ਦਿਨਾਂ ਤੋਂ ਵੱਖ-ਵੱਖ ਏਰੀਏ ਦੇ ਵਿੱਚ ਕੋਈ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ। ਸਾਡੇ ਐਸਐਸਪੀ ਸਾਹਿਬ ਪਟਿਆਲਾ ਸ੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਡੀਐਸਪੀ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀਆਂ ਹਦਾਇਤਾਂ ਸਾਨੂੰ ਹੋਈਆਂ ਵੀ ਜਿਹੜੇ ਤੁਹਾਡੇ ਵਾਰਦਾਤਾਂ ਹੋ ਰਹੀਆਂ ਨੇ, ਤੇ ਉਹਨਾਂ ਨੇ ਸਾਡੀ ਕਈ ਵੱਖ-ਵੱਖ ਟੀਮਾਂ ਬਣਾਈਆਂ। ਸਾਡੀ ਟੀਮ ਜਿਹੜੀ ਏਐਸਆਈ ਰਕੇਸ਼ ਕੁਮਾਰ ਸੀਗਾ, ਉਹਨੂੰ ਇੱਕ ਖਾਸ ਮੁਖਬਰ ਨੇ ਆ ਕੇ ਇਤਲਾਹ ਦਿੱਤੀ ਵੀ ਜਿਹੜਾ ਮੁਕਤ ਫੈਕਟਰੀ ਕੋਲ ਇੱਕ ਫਾਟਕ ਹੈ, ਉੱਥੇ ਪੰਜ ਵਿਅਕਤੀ ਨੇ ਜਿਹੜੇ ਉਹ ਬੈਠ ਕੇ ਕੋਈ ਸਲਾਹ ਮਸ਼ਵਰਾ ਕਰ ਰਹੇ ਆ, ਜਿਹੜੇ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ। ਸਾਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਤਿੰਨ ਵਿਅਕਤੀ ਜਿਹੜੇ ਅਕਸ਼ੇ ਕੁਮਾਰ ਤੇ ਇੱਕ ਵਰੁਣ ਤੇ ਇੱਕ ਪੱਪੀ, ਜਿਹੜੇ ਇਹ ਮਿਰਚ ਮੰਡੀ ਦੇ ਰਹਿਣ ਵਾਲੇ ਨੇ, ਇਹਨਾਂ ਨੂੰ ਅਸੀਂ ਮੌਕੇ 'ਤੇ ਹੀ ਦਬੋਚ ਲਿਆ, ਜਿਹਨਾਂ ਕੋਲੋਂ ਇੱਕ ਬੇਸਬਾਲ, ਇੱਕ ਕੁਹਾੜੀ ਤੇ ਇੱਕ ਕੋਠੀਆਂ ਤੋੜਨ ਵਾਲਾ ਸਮਾਨ ਜਿਹੜਾ ਸਾਨੂੰ ਮੌਕੇ 'ਤੇ ਹੀ ਬਰਾਮਦ ਹੋਇਆ, ਜਿਨ੍ਹਾਂ ਦੀ ਨਿਸ਼ਾਨਦੇਹੀ 'ਤੇ ਫਿਰ ਅਸੀਂ ਕੁਝ ਏਸੀ ਤੇ ਗੀਜ਼ਰ ਤੇ ਕੋਈ ਹੋਰ ਜਿਹੜਾ ਸਮਾਨ ਹੈ ਉਹ ਫਿਰ ਉੱਥੋਂ ਬਰਾਮਦ ਕੀਤਾ। ਅੱਜ ਅਸੀਂ ਇਹਨਾਂ ਦਾ FIR ਕੱਟੀ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦਾ ਰਿਮਾਂਡ ਲਿਆ। ਇਹ ਰਿਮਾਂਡ 'ਚ ਸਾਨੂੰ ਮੰਨਿਆ ਵੀ ਜਿਹੜੇ ਇਹਨਾਂ ਨੇ ਹੁਣ ਤੱਕ ਰਾਜਪੁਰੇ ਦੇ ਵਿੱਚ 6 ਕੋਠੀਆਂ ਜਿਹੜੀਆਂ ਉਹ ਹੁਣ ਤੱਕ ਤੋੜੀਆਂ ਨੇ।
ਤੇ
ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਇਹਨਾਂ ਤੇ ਪਹਿਲਾਂ ਤਾਂ ਕੋਈ ਮਾਮਲਾ ਦਰਜ ਨਹੀਂ, ਵੈਸੇ ਅਸੀਂ ਦੇਖ ਰਹੇ ਹਾਂ, ਉਹ ਵੀ ਸਾਰੇ ਲੈਵਲ ਤੇ ਅਸੀਂ ਦੇਖਾਂਗੇ। ਪਰ ਸਾਨੂੰ 2 ਤਰੀਕ ਨੂੰ ਇੱਕ ਸੂਚਨਾ ਮਿਲੀ ਸੀ ਤੇ ਇੱਕ ਦਰਖਾਸਤ ਵੀ ਆਈ ਸੀ। 2 ਤਰੀਕ ਨੂੰ ਇਹਨਾਂ ਨੇ ਜਿਹੜੀ ਸ਼ਿਵਾਜੀ ਪਾਰਕ ਹੈ, ਉਹਦੇ ਸਾਹਮਣੇ ਇੱਕ ਬਹੁਤ ਵੱਡੀ ਕੋਠੀ ਹੈ, ਉਹ ਕੋਠੀ ਨੂੰ ਰਾਤ ਨੂੰ ਤੋੜਿਆ ਸੀਗਾ। ਉਹਦੇ ਵਿੱਚ ਵੜ ਕੇ ਸਾਰਾ ਸਮਾਨ ਮਤਲਬ ਇਕੱਠਾ ਕਰ ਲਿਆ ਸੀ। ਪਰ ਰਾਤ ਨੂੰ ਉਹਨਾਂ ਦਾ ਜਿਹੜਾ ਇੱਕ ਬੰਦਾ ਉੱਪਰ ਚੁਬਾਰੇ 'ਚ ਸੁੱਤਾ ਪਿਆ ਸੀ, ਉਹ ਜਾਗ ਗਿਆ ਸੀਗਾ। ਉਹਨੇ ਰੌਲਾ ਪਾਇਆ ਤੇ ਉਦੋਂ ਇਹ ਭੱਜ ਗਏ ਸੀਗੇ। ਫਿਰ ਅਸੀਂ ਕੈਮਰਿਆਂ ਦੀ ਮਤਲਬ ਮਦਦ ਨਾਲ ਇਹਨਾਂ ਦੀ ਪੈੜ ਦੱਬੀ, ਪੈੜ ਦੱਬ ਕੇ ਫਿਰ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।